ਪ੍ਰਮਾਤਮਾ, ਜਿਨ੍ਹਾਂ ਨੂੰ ਤੇਰੀ ਯਾਦ ਭੁੱਲ ਜਾਏ, ਉਹਨਾਂ ਵਾਸਤੇ ਰਜਾਈਆਂ ਵੀ ਇੱਕ ਰੋਗ ਬਣ ਜਾਂਦੀਆਂ। ਬਾਣੀ ਕਹਿੰਦੀ ਹੈ, ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੇ ਬਹੁਤ ਬੇਕਾਰ। ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਵਿਲ ਲਾਏ। ਭਲੀ ਸੁਹਾਵੀ ਛਾਪਰੀ ਜਾਮੈ ਗੁਣ ਗਾਏ, ਕਿਤ ਹੀ ਕਾਮ ਨ ਧੌਲ ਹਰ ਜਿਤ ਹਰ ਬਿਸਰਾਏ। ਉਹ ਮਹਿਲਾਂ ਵਿੱਚ ਕਿਆ ਕਰਨਾ ਹੈ ਜਿਹੜੇ ਮਹਿਲ ਪ੍ਰਮਾਤਮਾ ਦੀ ਯਾਦ ਭੁਲਾ ਦੇਣ। ਉਹ ਕੁੱਲੀ ਮਹਾਨ ਮੰਨੀ ਜਾਏਗੀ ਜਿਸ ਕੁੱਲੀ ਦੇ ਵਿੱਚ ਬੈਠ ਕੇ ਪ੍ਰਮਾਤਮਾ ਦੀ ਯਾਦ, ਉਹਦਾ ਚਿੰਤਨ ਚੱਲਦਾ। ਤਾਂ ਬਾਣੀ ਕਹਿੰਦੀ, ਕਬੀਰ ਸੰਤਨ ਕੀ ਝੁੰਗੀਆ ਭਲੀ, ਭੱਠ ਕੁਸੱਤੀ ਗਾਓ, ਆਗ ਲਗੋ ਤਹਿ ਧੌਲ ਹਰ, ਜੈ ਨਾਹੀ ਹਰ ਕੋ ਨਾਉ। ਅੱਗ ਲੱਗ ਜਾਏ ਕਹਿੰਦੇ ਇਸ ਮਹਿਲ ਨੂੰ, ਐ ਪ੍ਰਮਾਤਮਾ ਜਿਹਨੇ ਤੇਰਾ ਨਾਮ ਭੁਲਾ ਦਿੱਤਾ, ਤੇਰੀ ਯਾਦ ਭੁਲਾ ਦਿੱਤੀ, ਜਿਹਦੇ 'ਚ ਬੈਠਿਆ ਤੂੰ ਹੀ ਵਿਸਰ ਗਿਆ ਹੈ, ਤਾਂ ਹੁਣ ਕਿਆ ਰਹਿ ਗਿਆ ਫਿਰ ਪਿੱਛੇ। ਪਰ ਜੇ ਕੋਈ ਛੱਪਰੀ 'ਚ ਬੈਠਾ ਹੈ, ਤੇਰੀ ਯਾਦ ਜੁੜਿਆ ਹੈ, ਤਾਂ ਗੁਰਬਾਣੀ ਕਿਆ ਮਾਣ ਦਿੰਦੀ ਹੈ, ਬਸਤਾ ਟੂਟੀ ਝੁੰਪਰੀ ਚੀਰ ਸਭ ਛਿੰਨਾ, ਜਾਤ ਨਾ ਪਾਤ ਨਾ ਆਦਰੋ ਉਦਿਆਨ ਪਰਮਿੰਨਾ, ਪੁੱਤਰ ਨਾ ਪੁੱਤਰ ਇਠ ਰੂਪਹੀਨ ਕਿਛ ਸਾਕ ਨਾ ਸੀਨਾ, ਰਾਜਾ ਸਗਲੀ ਸ੍ਰਿਸ਼ਟ ਕਾ ਹਰ ਨਾਮ ਮਨ ਭਿੰਨਾ। ਮਹਾਰਾਜ ਕਹਿੰਦੇ ਛੱਪਰੀ 'ਚ ਬੈਠਾ, ਤੇਰੀ ਯਾਦ ਵਿੱਚ ਬੈਠਾ, ਇਹ ਤਾਂ ਵੱਡਾ ਰਾਜਾ, ਇਹਦੇ ਵਰਗਾ ਰਾਜਾ ਹੀ ਕੋਈ ਨਹੀਂ ਦੁਨੀਆ ਦਾ।